ਤੇ ਵੀ ਵੀਜ਼ਾ ਨਕਲੀ ਆ, ਤੁਸੀਂ ਟਰੈਵਲ ਨਾ ਕਰਿਓ, ਸਾਡੇ ਨਾਲ ਫਰਾਡ ਹੋ ਗਿਆ, ਜੇ ਹੋ ਗਿਆ।
ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਟਿਕਟ ਕਮ ਸੇ ਕਮ ਟਿਕਟ ਤਾਂ ਸੈਂਡ ਕਰ ਦਿਓ ਕਿ ਸਾਡੀ ਪਰਸੋਂ ਨੂੰ ਫਲਾਈਟ ਹੈ, ਸਾਨੂੰ ਟਿਕਟ ਦੇ ਦਿਓ। ਤਾਂ ਜਦੋਂ ਹੁਣ ਅਸੀਂ ਆਏ ਦਫ਼ਤਰ ਤਾਂ ਇਹ ਸਾਡੇ ਤੋਂ ਪਹਿਲਾਂ ਇਹ ਆ ਕੇ ਖੜ੍ਹੇ ਸੀਗੇ, ਇਹਨਾਂ ਨੇ ਕਿਹਾ ਵੀ ਤਾਲਾ ਲੱਗਿਆ। ਅਸੀਂ ਦੇਖਿਆ ਤਾਲਾ ਵਾਕਈ ਤਾਲਾ ਲੱਗਿਆ।
ਨਾ ਭਰੋਸਾ ਦਵਾਉਂਦਾ ਰਿਹਾ ਵੀ ਆਂਟੀ ਜੀ ਫਰਾਡ ਨਹੀਂ ਹੈਗਾ ਬਸ, ਤੇ ਤੁਹਾਡੇ ਮੁੰਡੇ ਨੂੰ ਮੈਂ ਨਾਲ ਲੈ ਕੇ ਜਾਊਂਗਾ ਦਿੱਲੀ ਨੂੰ, ਤੁਸੀਂ ਫਿਕਰ ਨਾ ਕਰੋ।
ਮੈਨੂੰ ਇੱਦਾਂ ਹੀ ਕਹਿੰਦੇ ਸੀ ਨਾਲ ਲੈ ਕੇ ਜਾਊਂਗਾ ਮੈਂ।
ਅੱਜ 4 ਵਜੇ ਕਹਿੰਦਾ ਸੀਗਾ ਦਫ਼ਤਰ ਆ ਜਿਓ, ਮੈਂ ਉਹਨੂੰ ਨਾਲ ਲੈ ਕੇ ਜਾਊਂਗਾ।
ਸਤਿ ਸ਼੍ਰੀ ਅਕਾਲ ਜੀ, SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। ਇਸ ਵਕਤ ਖੜੇ ਹਾਂ ਅਸੀਂ ਸੀਪੀ ਆਫਿਸ ਦੇ ਬਾਹਰ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਕੁਝ ਲੋਕ ਦੇਖਦੇ, ਇੰਨੇ ਲੋਕ ਇਸ ਵਕਤ ਸੀਪੀ ਆਫਿਸ ਆਏ ਨੇ। ਕੀ ਪ੍ਰੋਬਲਮ ਹੈ, ਕੀ ਕਾਰਨ ਹੈ ਜਿਹੜਾ ਕਿ ਇਹਨਾਂ ਨੇ ਇੰਨਾ ਇਕੱਠ ਕੀਤਾ ਵਾ? ਆਪਾਂ ਜ਼ਿਆਦਾ ਜਾਣਕਾਰੀ ਲਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਵੀ ਕੀ ਪ੍ਰੋਬਲਮ ਹੈ। ਹਾਂਜੀ ਸਰ, ਕੀ ਪ੍ਰੋਬਲਮ ਹੈ ਤੁਹਾਨੂੰ ਜਿਹੜਾ ਕਿ ਤੁਸੀਂ ਅੱਜ ਸੀਪੀ ਆਫਿਸ ਇੰਨਾ ਇਕੱਠ ਕੀਤਾ ਹੋਇਆ ਵਾ, ਆਏ ਹੋ ਜੀ ਸੀਪੀ ਆਫਿਸ ਕੰਪਲੇਂਟ ਕਰਨ ਆਏ ਹੋ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਪੈਰਾਮਾਊਂਟ ਦੇ ਵਿੱਚ ਪਾਸਪੋਰਟ ਲਗਾਇਆ ਸੀਗਾ।
ਹੂੰ
ਮੇਰੀ ਵਾਈਫ ਦਾ ਵੀਜ਼ਾ ਦਿੱਤਾ ਸੀਗਾ ਇਹਨਾਂ ਨੇ ਕੈਨੇਡਾ ਵਾਸਤੇ।
ਹੂੰ ਹੂੰ
ਉਹਦਾ ਜਿਹੜਾ ਓਨਰ ਆ ਉਹਦਾ ਨਾਮ ਹੈਗਾ ਚਰਨਜੀਤ ਸਿੰਘ।
ਹੂੰ ਹੂੰ
ਇਹ ਹੈਗਾ ਜੀ ਉਹਦਾ ਸਾਥੀ, ਇਹ ਉਹਦਾ ਸਾਥੀ ਹੈਗਾ। ਇਹਦਾ ਨਾਮ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਇਹਦਾ ਨਾਮ ਹੈਗਾ ਗੋਲਡੀ ਜੀ। ਕੱਲ੍ਹ ਸ਼ਾਮੀ ਸਾਡੇ ਕੋਲ 4:15 ਵਜੇ ਇਹਨਾਂ ਨੇ 12 ਲੱਖ ਰੁਪਏ ਫੜਿਆ ਜੀ। ਤਾਂ ਉਸ ਤੋਂ ਬਾਅਦ ਹੁਣ ਜਦੋਂ ਇਹਨੇ ਥੋੜ੍ਹੀ ਅੱਧੇ ਘੰਟੇ ਬਾਅਦ ਇਹਨਾਂ ਨੇ ਫੋਨ ਕੀਤਾ ਵੀ ਸਾਨੂੰ ਰਸੀਦ ਦੇ ਦਿਓ, ਤਾਂ ਉਸ ਤੋਂ ਬਾਅਦ ਇਹਨਾਂ ਦਾ ਫੋਨ ਸਵਿਚ ਆਫ ਹੋਣਾ ਸ਼ੁਰੂ ਹੋ ਗਿਆ ਜੀ।
ਹੂੰ 12 ਲੱਖ ਰੁਪਏ ਕਦੋਂ ਫੜਿਆ ਤੁਹਾਡੇ ਕੋਲੋਂ?
4:15 ਵਜੇ ਕੱਲ੍ਹ ਸ਼ਾਮੀ 4:15,
ਕੱਲ 4:15 ਵਜੇ, 4:15 ਵਜੇ 12 ਲੱਖ ਰੁਪਏ ਫੜਿਆ ਤੇ ਅੱਧੇ ਘੰਟੇ ਬਾਅਦ ਤੁਹਾਨੂੰ ਕੀ ਕੀਤਾ?
ਅੱਧੇ ਘੰਟੇ ਬਾਅਦ ਇਹਨਾਂ ਦਾ ਫੋਨ ਸਵਿਚ ਆਫ ਹੋਣਾ ਸ਼ੁਰੂ ਹੋ ਗਿਆ।
ਸਵਿਚ ਆਫ ਆਉਣਾ ਸ਼ੁਰੂ ਹੋ ਗਿਆ।
ਹਾਂਜੀ, ਉਸ ਤੋਂ ਬਾਅਦ ਰਾਤੀ 8 ਵਜੇ ਤੱਕ ਏਜੰਟ ਦੇ ਨਾਲ ਕਦੇ ਕਦੇ ਗੱਲ ਹੁੰਦੀ ਰਹੀ, ਵਿੱਚ ਵੀ ਟੁੱਟਵੀਂ ਟੁੱਟਵੀਂ ਰਹੀ।
ਕੀ ਕਹਿੰਦੇ ਸੀ ਜਦੋਂ ਗੱਲਬਾਤ ਹੁੰਦੀ ਸੀ?
ਉਹ ਉਹਨਾਂ ਨੇ ਇਹੀ ਗੱਲ ਕਰਦੇ ਵੀ ਸਾਨੂੰ ਟਿਕਟ ਦਿਓ ਅਤੇ ਸਾਨੂੰ ਰਸੀਦ ਦਿਓ।
ਹੂੰ
ਉਹ ਕਹਿੰਦਾ ਮੈਨੂੰ ਅੱਧਾ ਪੌਣਾ ਘੰਟਾ ਲੱਗੂਗਾ, ਮੈਂ ਦਿੱਲੀ ਤੋਂ ਆ ਰਿਹਾ ਹਾਂ।
ਹੂੰ
ਕਦੇ ਕਹਿੰਦਾ ਮੈਨੂੰ ਕਿਤੇ ਰਸਤੇ ਦੇ ਵਿੱਚੋਂ ਆ ਜੀ।
ਹੂੰ
ਤਾਂ ਇੱਦਾਂ ਹੁੰਦੀ ਸੀ ਵੀ ਉਹ ਕਹਿੰਦਾ ਵੀ ਮੈਨੂੰ ਥੋੜ੍ਹਾ ਟਾਈਮ ਦੇ, ਮੈਂ ਆ ਕੇ ਪ੍ਰਿੰਟ ਕੱਢ ਕੇ ਤੁਹਾਨੂੰ ਰਸੀਦ ਭੇਜਾਂਗਾ।
ਓਕੇ
ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਸਾਨੂੰ ਟਿਕਟ ਕਮ ਸੇ ਕਮ ਟਿਕਟ ਤਾਂ ਸੈਂਡ ਕਰ ਦਿਓ ਵੀ ਸਾਡੀ ਪਰਸੋਂ ਨੂੰ ਫਲਾਈਟ ਹੈ, ਸਾਨੂੰ ਟਿਕਟ ਦੇ ਦਿਓ।
ਓਕੇ। ਹੂੰ
ਉਹ ਕਹਿੰਦਾ ਮੈਂ ਜਦੋਂ ਆਫਿਸ ਆਵਾਂਗਾ। ਆਫਿਸ ਕੈਨੇਡਾ ਦੀ, ਰਾਤ ਬੁੱਧਵਾਰ ਰਾਤੀ 11 ਵਜੇ ਦੀ ਫਲਾਈਟ ਸੀਗੀ।
ਕਿੱਥੇ ਦੀ ਫਲਾਈਟ ਸੀਗੀ? ਕੈਨੇਡਾ ਦੀ। ਓਕੇ। ਤੇ
ਤਾਂ ਉਹਨਾਂ ਨੇ ਇਹ ਕਿਹਾ ਵੀ ਮਤਲਬ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ ਅਤੇ ਤੁਸੀਂ ਫਿਰ ਜਾਇਓ।
ਅੱਜ ਕੀ ਕਿਹਾ ਗਿਆ ਤੁਹਾਨੂੰ?
ਅੱਜ ਸਾਨੂੰ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਤੁਸੀਂ ਸਵੇਰ ਨੂੰ ਆਇਓ ਅਤੇ ਅਸੀਂ ਤੁਹਾਨੂੰ ਟਿਕਟ ਦੇ ਦੇਵਾਂਗੇ ਜੀ।
ਓਕੇ।
ਤਾਂ ਜਦੋਂ ਹੁਣ ਅਸੀਂ ਆਏ ਦਫ਼ਤਰ ਤਾਂ ਇਹ ਸਾਡੇ ਤੋਂ ਪਹਿਲਾਂ ਇਹ ਆ ਕੇ ਖੜ੍ਹੇ ਸੀਗੇ, ਇਹਨਾਂ ਨੇ ਕਿਹਾ ਵੀ ਤਾਲਾ ਲੱਗਿਆ। ਅਸੀਂ ਦੇਖਿਆ ਤਾਲਾ ਵਾਕਈ ਤਾਲਾ ਲੱਗਿਆ। ਉਸ ਤੋਂ ਬਾਅਦ ਉਹਨਾਂ ਦਾ ਫੋਨ ਬੰਦ ਹੋਇਆ ਜੀ।
ਤੁਸੀਂ ਕੀ ਕਹਿੰਦੇ ਹੋ? ਤੁਸੀਂ ਆ ਤੁਹਾਡੇ ਹੱਥ 'ਚ ਕੀ, ਪਹਿਲਾਂ ਤਾਂ ਆਹ ਦਿਖਾਓ।
ਇਹ ਮੇਰਾ ਵੀਜ਼ਾ ਸੀਗਾ ਤੇ ਇੱਕ ਮਿੰਟ, ਵੀਜ਼ੇ ਵਾਲਾ ਕਾਗਜ਼ ਦੇਈਂ ਮੈਂ।
ਹਾਂਜੀ,
ਬਸ ਆਹੀ ਹੈ।
ਤੇ ਵੀਜ਼ੇ ਵਾਲਾ ਕਾਗਜ਼ ਹੈ। ਆਹ ਹੈ ਜੀ ਵੀਜ਼ੇ ਵਾਲਾ ਕਾਗਜ਼।
ਹਾਂਜੀ।
ਤੇ ਇਹ ਵੀਜ਼ਾ ਦਿੱਤਾ ਜੀ, ਪਾਸਪੋਰਟ ਉਹਦੇ ਕੋਲੇ ਨੇ ਤੇ ਵੀਜ਼ਾ ਇਹ ਨਕਲੀ ਹੈ। ਠੀਕ ਹੈ ਜੀ। ਵੀ ਨਕਲੀ ਹੈ ਜੀ।
ਅੱਛਾ, ਵੀਜ਼ਾ ਇਹ ਨਕਲੀ ਹੈ? ਇਹ ਤੁਸੀਂ ਕਿਸ ਬਿਹੇਵ ਤੇ ਕਹਿ ਸਕਦੇ ਹੋ ਵੀਜ਼ਾ ਨਕਲੀ ਹੈ?
ਇਹ ਵੀਜ਼ਾ ਨਕਲੀ ਚੈੱਕ ਕਰਵਾਇਆ ਇਹਨਾਂ ਨੇ, ਜਦੋਂ ਆਪ ਚੈੱਕ ਕੀਤਾ ਆਪਣੀ ਸਾਈਡ ਤੋਂ ਉਦੋਂ ਓਕੇ ਆਉਂਦਾ ਸੀ, ਜਦੋਂ ਅਸੀਂ ਬਾਹਰੋਂ ਚੈੱਕ ਕਰਾਇਆ ਤਾਂ ਇਹ ਉਹ ਕਹਿੰਦੇ ਵੀ ਵੀਜ਼ਾ ਇਹ ਆਪਣੀ ਉਹ ਬਾਹਰ ਸੀਗਾ ਕੋਈ ਫਰੈਂਡ ਕੋਈ, ਉਹਨਾਂ ਤੋਂ ਚੈੱਕ ਕਰਵਾਇਆ ਬਾਹਰੋਂ।
ਓਕੇ। ਹਾਂ ਹੂੰ ਹੂੰ ਇਹਨਾਂ ਦੀ ਆਪਣੀ। ਅੱਛਾ, ਬਾਹਰੋਂ ਕਿੱਥੋਂ ਚੈੱਕ ਕਰਵਾਇਆ ਤੁਸੀਂ? ਅੱਛਾ, ਵੀਜ਼ਾ, 1 ਮਿੰਟ, ਵੀਜ਼ਾ ਕਦ ਦਾ ਲੱਗਾ ਸੀ ਤੁਹਾਡਾ?
ਵੀ ਵੀਜ਼ਾ ਲੱਗੇ ਨੂੰ ਹਲੇ ਤਾਂ ਦਿਨ ਹੀ ਮੇਰਾ ਖਿਆਲ ਆ 10 ਹੋਏ ਨੇ।
ਤੁਹਾਡੀ ਫਲਾਈਟ ਕਦ ਦੀ ਸੀਗੀ?
ਫਲਾਈਟ ਕੱਲ੍ਹ ਦੀ ਸਵੇਰ ਦੀ।
ਕੱਲ੍ਹ ਦੀ ਫਲਾਈਟ ਸੀਗੀ। ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀਜ਼ਾ ਨਕਲੀ ਆ?
ਤੇ ਵੀਜ਼ਾ ਨਕਲੀ ਆ ਸਾਨੂੰ ਪਹਿਲਾਂ ਤਾਂ ਇਹਨਾਂ ਦਾ ਹੀ ਮੈਸੇਜ ਆ ਗਿਆ ਵੀ ਤੁਹਾਡਾ ਵੀਜ਼ਾ ਨਕਲੀ ਆ, ਆਪ ਹੀ ਦੱਸਤਾ ਤੇ ਵੀ ਵੀਜ਼ਾ ਨਕਲੀ ਆ, ਤੁਸੀਂ ਟਰੈਵਲ ਨਾ ਕਰਿਓ, ਸਾਡੇ ਨਾਲ ਫਰਾਡ ਹੋ ਗਿਆ, ਜੇ ਹੋ ਗਿਆ, ਅਸੀਂ ਤੁਹਾਡੇ ਆਪ ਹੀ ਦੱਸਤਾ ਵੀ ਅਸੀਂ ਤੁਹਾਡੇ ਪੈਸੇ ਵਾਪਸ ਦੇ ਦਾਂਗੇ, ਐਂ ਕਰ ਦਾਂਗੇ, ਜੇ ਕਰ ਨਹੀਂ ਮੈਸੇਜ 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 ਹਾਂਜੀ, ਆ ਲਓ।
ਓਕੇ ਓਕੇ ਓਕੇ। ਹੂੰ ਹੂੰ ਅੱਛਾ, ਉਹਨਾਂ ਨੇ ਆਪ ਹੀ ਦੱਸਤਾ? ਓਕੇ। ਆਪ ਕਿੱਦਾਂ ਦੱਸਿਆ? ਫੋਨ ਕੀਤਾ, ਕੋਈ ਮੈਸੇਜ ਆਇਆ, ਕੀ ਕੀਤਾ? ਮੈਸੇਜ ਆਇਆ ਤੁਹਾਨੂੰ?
ਉਹਨਾਂ ਨੇ ਆਪ ਦੱਸਿਆ ਵੀ
ਅੱਛਾ, ਤੁਹਾਨੂੰ ਆਪ ਮੈਸੇਜ ਕਰਕੇ ਦੱਸਿਆ ਤੁਹਾਨੂੰ ਵੀ ਵੀਜ਼ਾ ਨਕਲੀ ਹੈ, ਤੁਸੀਂ ਜਾਇਓ ਨਾ, ਟਾਈਮ ਨਾ ਵੇਸਟ ਕਰੋ ਜਾ ਕੇ।
ਹਾਂਜੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ।
ਮੈਸੇਜ ਦਿਖਾਣਾ ਜਰਾ।
ਭਾਜੀ ਇਹ ਕੰਮ ਕਰਿਓ, ਧੋਖਾ ਹੋ ਗਿਆ ਸਾਡੇ ਨਾਲ, ਤੁਸੀਂ ਏਅਰਪੋਰਟ 'ਤੇ ਅੱਗੇ ਨਾ ਜਾਇਓ, ਸਾਨੂੰ ਪਤਾ ਹੈ ਫਲਾਨਾ ਧਮਕੜਾ ਚ।
ਹਾਂ ਹੂੰ ਹੂੰ ਉਂਗਲ ਚੱਕ ਲਓ ਜਰਾ ਉੱਥੋਂ ਦੀ।
ਹਾਂਜੀ, ਆਹ ਦੇਖ ਲਓ ਤੁਸੀਂ।
ਹਾਂ, ਤੁਸੀਂ ਮੈਸੇਜ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਪੈਸੇ ਖਰਚੇ ਸੀ ਉਹਨਾਂ ਨੇ ਆਪ ਹੀ ਦੱਸਿਆ ਮੈਸੇਜ ਕਰਕੇ ਵੀ ਸਾਡਾ ਫਰਾਡ ਹੋ ਚੁੱਕਾ ਵਾ ਬਈ, ਤੁਸੀਂ ਏਅਰਪੋਰਟ ਨਾ ਜਾਇਓ, ਟਾਈਮ ਵੇਸਟ ਹੋਵੇਗਾ।
8 ਲੱਖ ਰੁਪਈਆ, 8 ਲੱਖ ਰੁਪਈਆ ਕੈਸ਼ ਲਿਆ ਤੇ 2 ਲੱਖ ਦੇ ਅਸੀਂ ਡਾਲਰ ਲਏ।
ਕਿੰਨੇ ਰੁਪਏ ਖਰਚੇ ਤੁਸੀਂ? ਹਾਂ, 8 ਲੱਖ ਕੈਸ਼, 2 ਲੱਖ ਡਾਲਰ ਇਹ ਲੈਣੇ ਸੀਗੇ।
ਡਾਲਰ ਲੈਣੇ ਸੀ, ਉੱਥੇ ਹੀ ਦੇਣੇ ਸੀ, ਪਾਸਪੋਰਟ ਵੀ ਉੱਥੇ ਹੀ ਆ, ਸਾਰਾ ਕੁਝ।
ਓਕੇ, ਕਿਹੜੀ ਕੰਟਰੀ ਕਿਹੜੀ ਸੀਗੀ?
Country France.
France country.
ਹਾਂਜੀ।
ਅੱਛਾ, ਟੋਟਲ ਕਿੰਨੇ ਬੰਦੇ ਨੇ ਤੁਸੀਂ ਟੋਟਲ ਜਿਹੜਾ ਜਿਹਨਾਂ ਨਾਲ ਫਰਾਡ ਹੋਇਆ?
ਬੰਦੇ ਹੋਣਗੇ 30 35 ਕੁ,
ਕਿੰਨੇ ਬੰਦੇ?
30 35। ਹਲੇ ਇੱਥੇ ਬੰਦੇ ਘੱਟ ਨੇ, ਹਲੇ ਤਾਂ ਦਿੱਲੀ ਗਏ ਹੋਏ ਨੇ 6 ਬੰਦੇ ਤਾਂ।
30 35 ਬੰਦੇ। ਇੱਥੇ ਕਿੰਨੇ ਅਵੇਲੇਬਲ ਬੰਦੇ ਆ? 10 11 ਬੰਦੇ। ਹੋਰ ਬੰਦਿਆਂ ਨਾਲ ਮਿਲਾ ਸਕਦੇ ਤੁਸੀਂ? ਤੁਹਾਡੇ ਜਿਹੜਾ ਤੁਸੀਂ ਹੋ ਸਰ, ਤੁਹਾਡੇ ਨਾਲ ਕੀ ਫਰੋਡ ਹੋਇਆ?
ਆ ਬਾਹਰ ਇਹ ਆ ਸਾਰੇ ਖੜੇ ਨੇ।
ਇੱਕ ਤੁਹਾਡੇ ਨਾਲ ਹੋਰ ਜਿਹੜੇ ਸ਼ਖਸ ਜਿਨ੍ਹਾਂ ਨਾਲ ਫਰੋਡ ਹੋਇਆ, ਪਹਿਲਾਂ ਤਾਂ ਆਹ ਤੁਹਾਡੇ ਹੱਥ 'ਚ ਕੀ ਆ, ਦਿਖਾਓ ਜਰਾ।
ਵੀਜ਼ਾ ਮੇਰਾ ਸਰ।
ਆਹ ਜਿਹੜਾ ਵੀਜ਼ਾ ਦਿਖਾਓ ਜਰਾ ਇਹਨਾਂ ਦਾ।
ਸਰ, ਮੇਰੇ ਕੋਲ BSF ਦੀ ਆਫਰ ਵੀ ਲੈਟਰ ਆਇਆ, BSF ਦੀ ਆਫਰ ਲੈਟਰ ਆਈ ਹੋਈ ਹੈ, ਜਦੋਂ BSF ਆਉਂਦੀ ਆ।
ਹਾਂ
ਪਾਸਪੋਰਟ ਦਿਖਾਓ। ਪਾਸਪੋਰਟ ਸਰ ਮੇਰਾ ਆ ਰਿਹਾ ਸਰ, ਮੇਰਾ ਲੱਗਾ ਹੋਇਆ ਵਾ।
ਹੂੰ
ਪਰ ਜਦੋਂ ਮੈਂ ਦਿੱਲੀ ਜਾ ਕੇ ਚੈੱਕ, ਦਿੱਲੀ ਪਹੁੰਚਿਆ, ਉੱਥੇ ਜਾ ਕੇ ਕਹਿੰਦੇ ਉਹ ਵੀਜ਼ਾ ਫਰੋਡ ਆ।
ਹੂੰ ਆਹ ਤੁਹਾਡੇ ਹੱਥ 'ਚ ਆਹ ਕੀ ਆ? ਆਹ ਕੀ ਆ?
ਇਹ BSF ਦੇ ਆ ਵੀਜ਼ਾ, ਇਹਦੇ ਵਿੱਚ ਆਉਂਦਾ ਪੈਕ ਹੋ ਕੇ ਸਰ।
ਹਾਂਜੀ, ਦਿਖਾਓ ਦਿਖਾਓ ਦਿਖਾਓ।
ਇਹ BSF ਸਾਰੀ ਮੋਹਰ ਲੱਗੇ ਸਰ, ਸਟੈਂਪਿੰਗ ਸਾਰੀ ਆ, ਮਾਲਟਾ ਵੀਜ਼ਾ ਐਪਲੀਕੇਸ਼ਨ ਹੈ ਸਰ। ਮੇਰੇ ਕੋਲ ਹੋਰ ਹੋਰ ਪ੍ਰੂਫ ਵੀ ਮੇਰੇ ਫੋਨ 'ਚ ਪਏ ਆ ਜਿਹੜੇ ਉੱਧਰ ਮਾਲਟਾ ਦੇ।
ਓਕੇ ਓਕੇ। ਅੱਛਾ, ਜੇ ਇਹਦੇ ਵਿੱਚ ਹੈ ਤੇ ਤੁਹਾਨੂੰ ਤੁਸੀਂ ਇਹ ਡੁਪਲੀਕੇਟ ਵੀਜ਼ਾ ਵਾ?
ਹਾਂਜੀ, duplicate sir visa, sure duplicate visa ਵਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਉਹਦਾ ਸਵੇਰੇ ਮੈਸੇਜ ਆਇਆ ਸਾਨੂੰ 8 ਵਜੇ।
ਤੁਹਾਨੂੰ ਵੀ ਮੈਸੇਜ ਆਇਆ?
ਹਾਂ, ਦਿੱਲੀ ਜਾ ਕੇ ਮੈਸੇਜ ਆਇਆ ਸਰ।
ਅੱਛਾ, ਤੁਸੀਂ ਦਿੱਲੀ ਪਹੁੰਚ ਚੁੱਕੇ ਸੀਗੇ?
ਹਾਂਜੀ, ਦਿੱਲੀ ਪਹੁੰਚ ਚੁੱਕੇ ਸਰ। ਸਰ, ਆ ਦੇਖੋ ਸਰ, ਉਹਨਾਂ ਨੇ ਗੌਰਮੈਂਟ ਦੀ ਉਹ ਲੈਟਰ ਵੀ ਦਿੱਤੀ ਸਰ ਸਾਨੂੰ।
ਓਕੇ, ਦਿਖਾਓ ਜਰਾ, ਇੱਕ ਮਿੰਟ ਚੈੱਕ ਕਰਾਇਓ।
ਸਰ ਮੈਨੂੰ ਗੌਰਮੈਂਟ ਦੀ ਸਰ ਇਹਨਾਂ ਨੇ ਲੈਟਰ ਵੀ ਦਿੱਤੀ ਆ, ਦੇਖੋ। ਠੀਕ ਆ ਜੀ, ਇਹ 280 ਯੂਰੋ ਪਹਿਲਾਂ ਪੇ ਕੀਤੇ ਆ ਜੀ, ਫਿਰ ਇਹਨਾਂ ਨੂੰ 75,000 ਰੁਪਏ, 75,000 ਰੁਪਏ ਇੱਕ ਦਿੱਤਾ ਸਰ।
ਕੈਮਰੇ ਦਿਖਾਓ। ਹਾਂ ਹਾਂ
ਠੀਕ ਆ ਜੀ। ਆਹ ਦੇਖੋ ਸਰ, ਮਾਲਟਾ ਦੀ ਆਹ ਡੈਲਫਿਨ ਕੰਪਨੀ, ਉਹਦੀ ਲੈਟਰ ਦਿੱਤੀ ਜੀ ਮੈਨੂੰ। ਠੀਕ ਆ। ਆਹ ਦੇਖੋ, ਐਂਡ ਸਭ ਕੁਝ ਲਿਖਿਆ ਜੀ। ਜਦੋਂ ਸਕੈਨ ਕਰ ਰਹੇ ਸਰ, ਸਾਡਾ ਸ਼ੋਅ ਵੀ ਹੁੰਦਾ ਵੀਜ਼ਾ।
ਹਾਂ।
ਅਤੇ ਫਿਰ 8 ਲੱਖ ਦਾ ਸਾਡੇ ਕੋਲ ਸਰ ਵੀਜ਼ਾ ਆਉਣ 'ਤੇ ਪਰਸੋਂ ਦਿੱਤਾ ਸਾਡੇ ਕੋਲ।
ਕਿਹੜੀ ਕੰਟਰੀ, ਕਿਹੜੀ ਕੰਟਰੀ?
Malta sir,
Malta, Malta. ਅੱਛਾ, ਮੈਨੂੰ ਇਹ ਦੱਸੋ ਕਿ ਇਹ ਕਿਹੜੀ ਇਮੀਗ੍ਰੇਸ਼ਨ ਤੇ ਤੁਸੀਂ ਗਏ ਸੀਗੇ?
Paramount immigration service. ਇਹ ਫੁਹਾਰਾ ਚੌਂਕ 'ਤੇ ਪੈਂਦੀ ਹੈ ਸਰ।
ਪੈਰਾਮੋਨ ਇਮੀਗ੍ਰੇਸ਼ਨ ਫੁਹਾਰਾ ਚੌਂਕ ਪੈਂਦੀ ਹੈ ਇਹ।
ਹਾਂਜੀ
ਠੀਕ ਹੈ ਜੀ। ਤੁਸੀਂ ਕਹਿੰਦੇ ਹੋ, ਉਹ ਸਰ ਦੱਸ ਰਹੇ 30 35 ਬੰਦਿਆਂ ਨਾਲ ਜਿਹੜਾ ਕਿ ਫਰਾਡ ਹੋ ਚੁੱਕਾ।
ਸਰ, ਕਈ ਬੰਦੇ
ਇੱਥੇ 10 11 ਬੰਦੇ ਇਸ ਵਕਤ ਅਵੇਲੇਬਲ ਨੇ।
ਐਸੇ ਜਿਹੜੇ ਇੱਥੋਂ ਦਿੱਲੀ ਏਅਰਪੋਰਟ ਤੋਂ ਚੜ੍ਹ ਗਏ ਜਹਾਜ਼, ਪਰ ਉਹ ਚਾਰ ਜਣੇ ਮਾਲਟਾ ਫਸ ਚੁੱਕੇ ਆ।
ਹੂੰ
ਇੱਧਰੋਂ ਉਹਨਾਂ ਨੇ ਚੜ੍ਹਾ ਤੇ ਜਹਾਜ਼ ਦੇ ਵਿੱਚ ਵਿੱਚ ਬਿਠਾਏ, ਚਾਰ ਮੁੰਡੇ ਮਾਲਟਾ ਫਸ ਗਏ ਆ।
ਹੂੰ ਮਾਲਟਾ ਫਸ ਗਿਆ।
ਹਾਂਜੀ ਸਰ, ਕਈ ਮੁੰਡੇ ਐਸੇ ਜਿਹੜੇ ਏਅਰਪੋਰਟ ਦੇ ਅੰਦਰ ਉਹਨਾਂ ਨੇ ਪੁਲਿਸ ਵਾਲਿਆਂ ਨੇ ਫੜ ਲਏ ਆ।
ਓਕੇ।
ਚਾਰ ਪੰਜ ਮੁੰਡੇ ਆ, ਕਈ ਜਣੇ ਉੱਥੋਂ ਵਾਪਸ ਮੁੜ ਕੇ ਆ ਰਹੇ, ਹਲੇ ਆਫਿਸ ਮਿਲੂਗੇ।
ਅੱਛਾ, ਜਿਹੜਾ ਹੋਰ ਕੁਝ ਬੰਦੇ ਜਿਹੜੇ ਜਿਨ੍ਹਾਂ ਨਾਲ ਫਰਾਡ ਹੋਇਆ, ਉਹ ਸਾਨਾ ਜਿਹੜਾ ਕਿ ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਹੜੇ ਬੰਦੇ ਜਿਹੜੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ, ਇਹ ਕਾਫੀ ਵਿੱਚ 10 11 ਬੰਦੇ ਨੇ ਜਿਹੜੇ ਇੱਥੇ ਅਵੇਲੇਬਲ ਨੇ, ਜਿਨ੍ਹਾਂ ਨਾਲ ਫਰਾਡ ਹੋਇਆ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਹਾਂਜੀ, ਤੇ ਜਿਹੜਾ ਹੋਰ ਕਿਹਨਾਂ ਭਾਈ ਸਾਹਿਬ ਜੀ? ਹਾਂਜੀ ਸਰ, ਕੀ ਤੁਹਾਡੇ ਨਾਲ ਕੀ ਹੋਇਆ? ਤੁਹਾਡੇ ਨਾਲ ਕਿਸ ਤਰ੍ਹਾਂ ਦਾ ਫਰਾਡ ਹੋਇਆ?
ਫਰੋਡ ਹੋਇਆ ਸਰ ਬਹੁਤ ਤਕੜਾ ਜੀ।
ਕਿਸ ਤਰ੍ਹਾਂ ਦਾ ਕੀ ਹੋਇਆ, ਕੀ ਕੀਤਾ ਗਿਆ ਤੁਹਾਡੇ ਨਾਲ?
ਮੈਂ ਮਾਲਟਾ ਦਾ ਵੀਜ਼ਾ ਲਵਾਉਣਾ ਸੀਗਾ ਜੀ।
ਅੱਛਾ ਜੀ, ਮਾਲਟਾ ਦਾ ਵੀਜ਼ਾ ਲਵਾਉਣਾ ਸੀ, ਕਿੰਨੇ ਰੁਪਏ ਤੁਹਾਡੇ ਕੋਲ ਲਿੱਤੇ ਗਏ ਨੇ?
ਮੇਰੇ ਤੋਂ ਲਿਆ ਜੀ ਉਹਨਾਂ ਨੇ 4 ਲੱਖ ਤੇ ਆ ਪੈਸੇ ਲਿਖੇ ਹੋਏ ਡਿਟੇਲ ਉਹਨਾਂ ਦੀ।
ਅੱਛਾ, ਮਾਰੋ ਜਰਾ ਕੈਮਰਾ।
ਮੇਰੇ ਕੋਲੇ ਵੀਡੀਓ ਵੀ ਹੈਗੀ ਜੀ।
ਅੱਛਾ,
ਆਹ ਪੈਸੇ ਉਹਨੇ ਰਿਸੀਵਡ ਕੀਤੇ ਆ।
ਓਕੇ, ਤੁਹਾਨੂੰ ਇੱਦਾਂ ਲਿਖਤੀ ਵਿੱਚ ਦਿੱਤਾ ਵਾ।
ਹਾਂ, ਲਿਖਤੀ ਵਿੱਚ ਦਿੱਤਾ, ਮੇਰੇ ਕੋਲ ਵੀਡੀਓ ਵੀ ਹੈਗੀ ਆ ਪੈਸੇ ਦਿੰਦਿਆਂ ਦੀ।
ਅੱਛਾ, ਤੁਹਾਡੇ ਕੋਲ 4 ਲੱਖ ਰੁਪਏ ਲਿੱਤਾ ਮਾਲਟਾ ਦਾ, ਤੁਹਾਡੇ ਕੋਲ 8 ਲੱਖ ਰੁਪਏ ਲਿੱਤਾ ਸੀਗਾ।
ਚਾਰ ਨਹੀਂ ਜੀ, ਆਹ ਗਿਣਤੀ ਕਰੋ ਕਿੰਨੇ ਬਣਦੇ ਆ, 4.85 ਬਣ ਗਏ ਜੀ। 5.5 ਲੱਖ ਲੈਣਾ ਸੀਗਾ ਉਹਨਾਂ ਨੇ, ਬਾਕੀ ਪਾਸਪੋਰਟ ਮੇਰਾ ਉਹਨਾਂ ਕੋਲੇ ਜਮ੍ਹਾਂ ਗਾ ਤੇ ਉਹ ਕਹਿੰਦੇ ਸੀਗੇ ਵੀ ਮੈਂ ਦਿੱਲੀ ਲਿਆਉਂਗਾ ਤੇ ਜਦੋਂ ਕੱਲ੍ਹ ਨੂੰ ਮੇਰੀ ਫਲਾਈਟ ਸੀ।
ਹਾਂ, ਕਹਿਣ ਦਾ ਮਤਲਬ ਹਰ ਕੋਲੋਂ ਅਲੱਗ-ਅਲੱਗ ਰੁਪਏ ਲਿੱਤੇ ਸੀਗੇ। ਤੁਹਾਡੇ ਕੋਲ ਕਿਸੇ ਕੋਲ, ਤੁਹਾਡੇ ਕੋਲ 8 ਲੱਖ ਰੁਪਇਆ, 8,75,000, ਤੁਹਾਡੇ ਕੋਲ 5.5 ਲੱਖ ਰੁਪਇਆ
8,75,000 ਮਿਲ ਕੇ, 8,75,000 ਰੁਪਇਆ।
ਹਾਂਜੀ ਹਾਂਜੀ।
ਟੋਟਲ, ਯਾਨੀ ਕਿ ਹਰ ਇੱਕ ਕੋਲੋਂ ਅਲੱਗ-ਅਲੱਗ ਰੁਪਏ ਲਿੱਤੇ ਸੀਗੇ। ਇਹਨਾਂ ਕੋਲ 8.5 ਲੱਖ ਰੁਪਇਆ, 8 ਲੱਖ ਰੁਪਇਆ, ਇਹਨਾਂ ਕੋਲ 5.5 ਲੱਖ ਰੁਪਇਆ। ਕੀ ਤੁਹਾਨੂੰ ਕੀ ਮੈਸੇਜ ਆਇਆ ਵਾ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਫੋਨ 'ਤੇ ਹੀ ਮੈਸੇਜ ਕੀਤਾ ਜੀ, ਸਾਡੇ ਨਾਲ ਕਹਿੰਦੇ ਫਰੋਡ ਹੋ ਗਿਆ। ਅੱਗੋਂ ਉਹ ਕਹਿੰਦੇ ਵੀ ਸਾਡੇ ਨਾਲ ਫਰੋਡ ਹੋ ਗਿਆ, ਵੀ ਮੈਂ ਤੁਹਾਡੇ ਪੈਸੇ ਮੋੜ ਦੂੰਗਾ ਦੋ ਚਾਰ।
ਅੱਛਾ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਤੁਹਾਡੇ ਨਾਲ ਕਿੱਦਾਂ ਫਰੋਡ ਹੋਇਆ, ਤੁਹਾਡਾ ਤਾਂ ਕੰਮ ਹੈ ਇਹ?
ਉਹਨਾਂ ਦਾ ਸਵਿਚ ਆਫ ਆ ਜੀ, ਪੁੱਛ ਕੇ ਕਿੱਥੋਂ ਮੈਸੇਜ ਕਰਕੇ ਫੋਨ ਸਵਿਚ ਆਫ ਆ ਜੀ।
ਹਾਂ,
ਉਦੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ।
ਅੱਛਾ, ਉਹਨਾਂ ਦਾ ਸਵਿਚ ਆਫ ਹੈ ਤੇ ਤੁਸੀਂ ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ, ਤੁਸੀਂ ਆਫਿਸ ਗਏ, ਉਹਨਾਂ ਦੇ ਗੇੜਾ ਮਾਰਿਆ ਆਫਿਸ?
ਹਾਂਜੀ, ਬਹੁਤ ਵਾਰੀ ਗਿਆ ਜੀ, ਤੜਕੇ ਦੇ ਉੱਥੇ ਹੀ ਖੜ੍ਹੇ ਜੀ।
ਰਾਤ ਨੂੰ ਸਮਾਨ ਚੱਕ ਲਿਆ ਜੀ 12 ਵਜੇ ਤੋਂ,
ਅੱਛਾ, ਆ ਹਾਂਜੀ,
ਰਾਤ 12 ਵਜੇ
ਰਾਤ ਨੂੰ 12 ਵਜੇ
ਸਮਾਨ
ਸਮਾਨ ਚੱਕ ਲਿਆ,
ਸਮਾਨ ਚੱਕ ਲਿਆ।
ਚੱਕ ਲਿਆ ਉਹਨਾਂ ਨੇ ਆਪਦਾ, ਉੱਥੋਂ ਪਤਾ ਲੱਗਿਆ।
ਸਿਕਿਉਰਿਟੀ ਗਾਰਡ ਨੇ ਦੱਸਿਆ। ਸਿਕਿਉਰਿਟੀ ਗਾਰਡ ਨੇ ਦੱਸਿਆ ਰਾਤ 12 ਵਜੇ ਉਹ ਸਮਾਨ ਚੱਕ ਕੇ ਲੈ ਗਿਆ।
ਰਾਤ 12 ਵਜੇ ਸਮਾਨ ਚੱਕ ਕੇ ਉਹਨਾਂ ਨੇ ਆਫਿਸ ਖਾਲੀ ਕਰਤਾ।
ਆਫਿਸ ਖਾਲੀ ਕਰਤਾ ਜੀ। ਮਾੜਾ ਮੋਟਾ ਕੋਈ ਚੇਅਰ ਟੁੱਟੀਆਂ ਫੁੱਟੀਆਂ ਪਈਆਂ ਨੇ, ਬਾਕੀ ਸਾਰਾ ਕੁਝ ਲੈ ਗਏ।
ਹਾਂ, ਜਿਸ ਹਿਸਾਬ ਨਾਲ ਤੁਸੀਂ ਇੱਥੇ 11 ਬੰਦੇ ਅਵੇਲੇਬਲ ਹੋ, ਚਲੋ ਤੁਸੀਂ 10-10 ਲੱਖ ਰੁਪਏ ਲਾ ਲਓ, ਯਾਨੀ
ਬਾਕੀ ਲੋਕ ਕੀਤਾ ਹੋਇਆ।
ਹਾਂਜੀ,
ਕਿ 1 ਕਰੋੜ ਰੁਪਏ ਤੋਂ ਉੱਪਰ, ਯਾਨੀ ਕਿ 1 ਕਰੋੜ ਰੁਪਏ ਤੋਂ ਉੱਪਰ ਘਪਲਾ ਕਰ ਚੁੱਕੇ ਨੇ।
ਉੱਪਰ ਲੈ ਗਏ, ਲੈ ਗਏ, ਕਰ ਚੁੱਕੇ ਨੇ, ਕਰ ਚੁੱਕੇ ਨੇ
ਘੱਟੋ ਘੱਟ ਸਰ 5-7 ਕਰੋੜ ਰੁਪਏ ਦਾ ਜੀ, ਘੱਟੋ ਘੱਟ 5-7 ਕਰੋੜ ਦਾ,
ਹਾਂਜੀ,
5-7 ਕਰੋੜ ਪਤਾ
ਘੱਟੋ ਘੱਟ
ਕੈਮਰੇ ਵੱਲ ਦੇਖ ਕੇ ਬੋਲੋ।
ਆ ਰਹੇ ਆ।
ਬੰਦੇ ਆ ਰਹੇ ਨੇ, ਹਾਲੇ ਬੰਦੇ ਹੋਰ ਆ ਰਹੇ ਨੇ।
5-7 ਕਰੋੜ ਦਾ ਬੜੇ ਬੰਦੇ ਹੋਰ ਆ ਰਹੇ ਆ ਹਲੇ। ਆਫਿਸ ਆ, ਅਸੀਂ 7 ਵਜੇ ਤੋਂ ਮਿਲੇ ਇਹਨਾਂ ਨੂੰ, 7-8 ਵਜੇ ਮਿਲੇ ਆ ਹਲੇ। 7-8 ਵਜੇ ਆਪਾਂ ਪਹਿਲਾਂ ਉੱਥੇ ਗਏ 8 ਨੰਬਰ ਡਿਵੀਜ਼ਨ ਥਾਣੇ 'ਚ, ਉਹਨਾਂ ਨੇ ਕਿਹਾ ਸੀਪੀ ਆਫਿਸ ਪੇਸ਼ ਹੋਵੇ, ਸੀਪੀ ਆਫਿਸ ਪੇਸ਼ ਹੋਏ ਆ ਸਰ। ਵੱਧ ਤੋਂ ਵੱਧ 8-9 ਬੰਦੇ ਆ, ਇੰਨੇ ਬੰਦੇ ਪੇਸ਼ ਹੋ ਗਏ ਸਰ। ਅਸੀਂ 8-9 ਬੰਦੇ ਆ, ਹਲੇ 40 ਮੁੰਡੇ ਆ ਜਿਹੜੇ ਫਸੇ ਆ ਸਰ। ਉਹਨਾਂ ਕੋਲ ਸਾਡੇ ਕੋਲ ਵੀਡੀਓ ਵੀ ਪੈਸੇ ਲੈਂਦੇ ਦੀ।
ਹਾਂ, ਆ ਵੀਡੀਓ ਤੁਹਾਨੂੰ ਅਸੀਂ ਸ਼ੋਅ ਆਫ ਕਰਾ ਰਹੇ ਹਾਂ, ਤੁਸੀਂ ਦੇਖੋ ਵੀਡੀਓ,
ਆਹ ਦੇਖੋ ਸਰ, ਆਹ ਮੈਡਮ ਬੈਠੀ ਆ।
ਪੈਸੇ ਲੈਂਦੇ ਆ।
ਪੈਸੇ ਲੈਂਦੇ ਦੀ ਵੀਡੀਓ ਆ ਦੇਖੋ, ਆਹ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਵਿੱਚ, ਇਸ ਤਰ੍ਹਾਂ ਕਲੋਜ਼ ਕਰੋ।
ਆਹ ਬੈਠਾ ਜੀ ਇੱਕ ਮੁੰਡਾ।
ਆ ਵੇਖੋ ਜੀ, ਆ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਪੈਸੇ ਲੈਂਦੇ ਦੀ ਵੀਡੀਓ ਵੀ ਵਿੱਚ ਤੁਹਾਨੂੰ ਨਜ਼ਰ ਆਵੇਗੀ। ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ। ਜਿਹੜੇ ਲੋਕਾਂ ਨਾਲ ਫਰੋਡ ਹੋਇਆ, ਕਿਸੇ ਕੋਲ 5.5 ਲੱਖ ਰੁਪਏ ਲਿੱਤਾ ਗਿਆ, ਕਿਸੇ ਕੋਲ 8 ਲੱਖ ਰੁਪਏ ਲਿੱਤਾ ਗਿਆ, ਕਿਸੇ ਕੋਲ 10 ਲੱਖ ਰੁਪਏ ਲਿੱਤੇ ਗਏ। ਟੋਟਲ ਤਕਰੀਬਨ ਇਹ ਲੋਕ ਦੱਸ ਰਹੇ 30-35 ਬੰਦੇ ਸੀਗੇ ਔਰ ਮੇਰੇ ਅੰਦਾਜ਼ੇ ਦੇ ਨਾਲ ਇਹ ਦੱਸ ਰਹੇ ਨੇ ਕਿ 4 ਤੋਂ 5 ਕਰੋੜ ਰੁਪਏ ਦਾ ਘਪਲਾ, 4 ਤੋਂ 5 ਕਰੋੜ ਰੁਪਏ ਦਾ ਘਪਲਾ ਆਰਾਮ ਨਾਲ ਹੋਇਆ।
ਹਾਂਜੀ, ਆਰਾਮ ਨਾਲ, ਆਰਾਮ ਨਾਲ। ਅੱਧੇ ਬੰਦੇ ਤਾਂ ਕੈਮਰੇ ਅੱਗੇ ਨਹੀਂ ਹਲੇ ਆ ਰਹੇ, ਅੱਧੇ ਬੰਦੇ ਕੈਮਰੇ ਅੱਗੇ ਨਹੀਂ ਆ ਰਹੇ ਹਲੇ।
ਹਾਂਜੀ, ਅੱਧੇ ਬੰਦੇ ਕੈਮਰੇ ਅੱਗੇ ਨਹੀਂ ਆ ਰਹੇ। ਕੁਝ ਲੋਕ ਸਰ ਦੱਸ ਰਹੇ ਮਾਲਟਾ ਵੀ ਫਸੇ ਹੋਏ ਨੇ, ਕੁਝ ਲੋਕ ਮਾਲਟੇ ਫਸੇ ਨੇ, ਕੁਝ ਲੋਕ ਏਅਰਪੋਰਟ ਤੋਂ ਵਾਪਸ ਆ ਰਹੇ ਨੇ।
ਹਾਂ,
ਕਈ ਏਅਰਪੋਰਟ ਤੇ।
ਹਲੇ ਇੱਥੇ 10 10 11।
ਆ ਦੇਖ ਲਓ ਜੀ, ਆ ਕੈਮਰਾਮੈਨ ਧਿਆਨ
ਆਹ ਦੇਖੋ ਜੀ,
ਹਾਂਜੀ, ਪਹਿਲਾਂ ਉਹ ਤਾਂ ਦਿਖਾਓ, ਉਹ ਦੇਖੋ ਪੈਸੇ ਲੈਂਦੇ ਦੀ ਵੀਡੀਓ ਦਿਖਾਓ।
ਨਾਲ ਦੇਖੋ, ਪੈਸੇ ਲੈਂਦੇ ਆ, ਪੈਸੇ ਲੈਂਦੇ ਦੀ ਇੱਧਰ ਆ।
ਹਾਂ,
ਇੱਕ ਮਿੰਟ ਜੀ।
ਆ ਪੈਸੇ ਲੈਂਦੇ ਨੇ, ਆ ਦੇਖੋ ਪੈਸੇ ਲੈਂਦੇ ਨੇ,
ਇੱਧਰ ਰਸੀਦਾਂ ਵੀ ਡੁਪਲੀਕੇਟ ਦਿੱਤੀਆਂ ਨੇ।
ਆਹ ਮੇਰਾ ਵੀਜ਼ਾ ਜੀ।
ਰਸੀਦਾਂ ਵੀ ਡੁਪਲੀਕੇਟ ਦਿੱਤੀਆਂ।
ਆਹ ਬੰਦਾ ਚਰਨਜੀਤ, ਆਹ ਬੰਦਾ ਜੀ ਜਿਹੜਾ ਬੈਠਾ ਗਾ।
ਆ ਬੈਠਾ ਜਿਹੜਾ ਚਰਨਜੀਤ ਆ ਇਹ।
ਪੈਸੇ ਲੈਂਦੀ ਦੀ ਜਿਹੜਾ ਦੁਬਾਰਾ ਥੋੜਾ ਰਿਪਲੇ ਕਰਕੇ ਦਿਖਾਇਓ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿਹੜਾ ਕਿ ਇਮੀਗ੍ਰੇਸ਼ਨ ਦੀ ਤਸਵੀਰ ਹੈ।
ਆ ਲਓ ਜੀ, ਇਹ ਮੇਨ ਬੰਦਾ ਜੀ, ਇਹ ਮੇਨ ਬੰਦਾ।
ਇਹ ਨਾ Charanjit Singh. ਦਿਖਾਓ, ਸ਼ਕਲ ਦਿਖਾਓ।
ਦਿਖੂਗੀ, ਦਿਖੂਗੀ, ਦਿਖੂਗੀ।
ਆਹ ਪਈ ਹੈ ਜੀ ਪੇਮੈਂਟ, ਆਹ ਦੇਖੋ,
ਆਹ ਦੇਖ ਲਓ, ਪੇਮੈਂਟ ਫੜਾ ਰਹੇ ਆ ਤੇ ਆ ਸ਼ਕਲ ਹੈ ਜੀ, ਦੇਖਿਆ ਜੀ?
ਆਹ ਪਈ ਆ ਪੇਮੈਂਟ।
ਅੱਛਾ, ਇਹ ਪੇਮੈਂਟ ਤੁਸੀਂ ਫੜਾ ਰਹੇ ਹੋ ਭਾਈ ਜੀ?
ਹਾਂਜੀ, ਵੀ ਅਸੀਂ ਫੜਾ ਰਹੇ ਹਾਂ।
ਅੱਛਾ, ਇਹ ਪੇਮੈਂਟ ਤੁਸੀਂ ਫੜਾ ਰਹੇ ਹੋ ਤੇ ਬਾਕੀ ਦੇ ਬੰਦੇ ਜਿਹੜੇ ਪੇਮੈਂਟ
ਹਾਂਜੀ,
ਆਹ ਦੇਖੋ ਜੀ,
ਫੜਾ ਰਹੇ ਆ, ਉਹਨਾਂ ਦੀ ਵੀਡੀਓ, ਉਹਨਾਂ ਨੇ ਵੀ ਵੀਡੀਓ ਬਣਾਈ ਆ?
ਇਹ ਨਹੀਂ ਉਹਨਾਂ ਦੀ ਪਤਾ ਨਹੀਂ ਆਪਾਂ ਨੂੰ,
ਹਾਂ,
ਆਹ ਦੇਖੋ, ਬੰਦਾ ਗਿਣ ਰਿਹਾ ਪੈਸੇ।
ਅਸੀਂ ਜ਼ਰੂਰ ਬਣਾਈ ਸੀਗੀ ਕਿਉਂਕਿ ਸਾਨੂੰ ਸ਼ੱਕ ਸੀ।
ਆਹ ਦੇਖੋ ਜੀ, ਤਸਵੀਰਾਂ ਤੁਹਾਨੂੰ ਵਿਖਾ ਰਹੇ ਪੈਸੇ ਗਿਣਨ ਦੀਆਂ, ਪੈਸੇ ਗਿਣਨ ਦੀਆਂ,
ਤੇ ਉਹ ਅਕਾਊਂਟ 'ਚ ਨਹੀਂ ਪਾਉਂਦੇ ਸੀ, ਨਾ ਚੈੱਕ ਲੈਂਦੇ ਸੀ, ਨਾ ਅਕਾਊਂਟ 'ਚ ਪਾਉਂਦੇ ਸੀ,
ਪੈਸੇ ਗਿਣਨ ਦੀਆਂ ਤਸਵੀਰਾਂ। ਕੀ ਕਹਿ ਰਹੇ ਹੋ ਤੁਸੀਂ?
ਨਾ ਚੈੱਕ ਲੈਂਦੇ ਸੀ ਤੇ ਨਾ ਅਕਾਊਂਟ 'ਚ ਪਾਉਂਦੇ ਸੀ,
ਹਾਂ, ਬਾਈ ਕੈਸ਼।
ਬਾਈ ਕੈਸ਼ ਲੈ ਕੇ ਜੀ ਸਭ ਤੋਂ।
ਬਾਈ ਕੈਸ਼ ਹੀ ਲੈਂਦੇ ਸੀ।
ਤਸਵੀਰਾਂ ਤੁਸੀਂ ਪਹਿਲਾਂ ਇੱਧਰ ਵੀਡੀਓ ਦਿਖਾਓ, ਵੀਡੀਓ ਦਿਖਾਓ ਤੁਸੀਂ ਇੱਧਰ ਵੀਡੀਓ ਦੇਖੋ ਕਿ ਪੈਸੇ ਤੁਹਾਨੂੰ ਨਜ਼ਰ ਆ ਰਹੇ ਨੇ ਔਰ ਪੈਸੇ ਆ ਦੇਖੋ ਇਹਨਾਂ ਦਾ। ਜਿਹੜੇ ਲੋਕ ਜਿਹੜੇ ਇਸ ਵਕਤ ਜਿਹੜੇ ਉਸ ਬੰਦਿਆਂ ਕੋਲ ਫਸੇ ਸੀਗੇ, ਉਹਨਾਂ ਦਾ ਇਹ ਕਹਿਣਾ ਨਾ ਉਹ ਚੈੱਕ ਲੈਂਦੇ ਸੀ, ਨਾ ਉਹ ਅਕਾਊਂਟ ਵਿੱਚ ਪਾਉਂਦੇ ਸੀ। ਕਾਊਂਟਰ ਪੇਮੈਂਟ ਜਿਹੜੇ ਕਿ ਉਹ ਕਰਾਉਂਦੇ ਸੀਗੇ ਵੀ ਸਾਨੂੰ ਕਾਊਂਟਰ ਪੇਮੈਂਟ ਕਰਾਉਂਦੇ ਸੀਗੇ, ਕਾਊਂਟਰ
ਹਾਂਜੀ, ਕਾਊਂਟਰ ਪੇਮੈਂਟ।
ਕਾਊਂਟਰ ਆਹ ਦੇਖੋ ਬਾਈ,
ਪੇਮੈਂਟ ਕਰਾਉਂਦੇ ਸੀਗੇ। ਤਕਰੀਬਨ 4 ਤੋਂ 5 ਕਰੋੜ ਰੁਪਏ ਦਾ ਜਿਹੜਾ ਘਪਲਾ ਕਰ ਚੁੱਕੇ ਨੇ ਇਸ ਵਕਤ ਜਿਹੜਾ ਇਮੀਗ੍ਰੇਸ਼ਨ।
13 ਲੱਖ ਰੁਪਏ ਬਾਈ ਦਿੰਦੇ,
ਇੱਧਰ ਵੀ ਜਿਹੜਾ ਪੈਸੇ ਦੀ ਤੁਹਾਨੂੰ ਜਿਹੜੇ ਦੂਸਰੇ ਸੈਕਸ਼ਨ ਹੈ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਪੈਸੇ ਦੀ।
13 ਲੱਖ ਰੁਪਈਆ ਇਹਨੇ ਦਿੰਦੇ ਜੀ, 13 ਲੱਖ ਰੁਪਈਆ।
ਕਿੰਨੇ ਦੀ? 13 ਲੱਖ ਰੁਪਏ ਦੀ ਇਹ ਜਿਹੜੀ ਦਿੰਦੇ ਦੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਅਸੀਂ।
ਜਿਹੜਾ ਕਿ ਇਹ ਦੱਸ ਰਹੇ 4 ਤੋਂ 5 ਕਰੋੜ ਦਾ ਘਪਲਾ ਜਿਹੜਾ ਕੀਤਾ ਗਿਆ ਵਾ, ਇਹਨਾਂ ਕੋ ਇਸ ਵਕਤ ਜਿਹੜੇ ਵੀਜ਼ੇ ਨੇ ਸਾਰੇ ਡੁਪਲੀਕੇਟ ਦਿੱਤੇ ਗਏ ਨੇ। ਸੀਪੀ ਸਾਹਿਬ ਨੂੰ ਕੰਪਲੇਂਟ ਕਰਨ ਗਏ ਸੀਗੇ, ਜਿਹੜੇ ਗਏ ਸੀਗੇ ਸੀਪੀ ਸਾਹਿਬ ਨੂੰ ਕੰਪਲੇਂਟ ਕਰਨ ਗਏ, ਕੀ ਕਿਹਾ ਗਿਆ ਤੁਹਾਨੂੰ ਉਧਰੋਂ ਜੀ?
ਸਰ, ਸੀਪੀ ਸਾਹਿਬ ਨੇ ਬੋਲਿਆ ਕਿ ਤੁਹਾਡੀ ਐਪਲੀਕੇਸ਼ਨ 'ਤੇ ਬਹੁਤ ਜਲਦੀ ਕਾਰਵਾਈ ਹੋਏਗੀ ਅਤੇ ਤੁਹਾਨੂੰ ਫੋਨ ਆ ਜਾਏਗਾ, ਫਿਰ ਤੁਸੀਂ ਜਾ ਕੇ ਆਪਣੀ ਸਾਰੀ ਕੰਪਲੇਂਟ ਉਹਨਾਂ ਨੂੰ ਦੱਸੋ ਆਫਿਸਰ ਵਾਸਤੇ ਅਤੇ ਉਹ ਤੁਹਾਡੀ ਕਾਰਵਾਈ ਕਰੇਗੇ।
ਅੱਛਾ ਸਰ, ਜਿਹੜਾ ਕਿ ਕੁਝ ਲੇਡੀਜ਼ ਵੀ ਸੀ ਜਿਨ੍ਹਾਂ ਨੇ ਵੀਜ਼ੇ ਵਗੈਰਾ ਲਗਾਏ ਨੇ?
ਹਾਂਜੀ ਸਰ, ਕੁਛ ਲੇਡੀਜ਼ ਹੈਗੇ ਆ ਜਿਨ੍ਹਾਂ ਕੋਲ।
ਇਸ ਵਕਤ ਅਵੇਲੇਬਲ ਹੈ ਲੇਡੀਜ਼ ਹੈ ਇਸ ਵਕਤ ਮੌਜੂਦ ਨੇ ਇੱਥੇ?
ਹਾਂਜੀ ਸਰ, ਲੇਡੀਜ਼ ਇੱਧਰ ਹੀ ਹੈਗੇ ਅਵੇਲੇਬਲ। ਉਹਨਾਂ ਦਾ ਕੈਨੇਡਾ ਦਾ ਟੂਰਿਸਟ ਵੀਜ਼ਾ ਲਵਾਇਆ ਸੀ 10 ਸਾਲਾਂ ਦਾ, ਜਿਹੜਾ ਫਰੋਡ ਵੀਜ਼ਾ ਹੈਗਾ।
ਆਪਾਂ ਤਾਂ ਲੇਡੀਜ਼ ਨਾਲ ਵੀ ਗੱਲ ਕਰਾਉਂਦੇ ਆ, ਜਿਹੜੇ ਲੇਡੀਜ਼ ਨੇ ਉਹਨਾਂ ਨਾਲ ਵੀ ਗੱਲ ਕਰਾਉਂਦੇ ਆ, ਜਿਹੜੇ ਕਿ ਕੈਨੇਡਾ ਦਾ ਵੀਜ਼ਾ ਜਿਹੜਾ ਕਿ ਇਹਨਾਂ ਨੇ ਲਗਵਾਇਆ ਸੀਗਾ। ਜਿਹੜੇ ਲੇਡੀਜ਼ ਨੇ ਮਨਾ ਕਰ ਰਹੇ ਨੇ ਬਈ ਕੈਮਰੇ ਕੇ ਨਹੀਂ ਆਉਣਾ ਚਾਹੁੰਦੇ ਨੇ, ਪਰ ਤੁਹਾਨੂੰ ਅਸੀਂ ਆ ਜਿਹੜਾ ਪਹਿਲਾਂ ਇੱਧਰ ਕੈਮਰਾ ਮਾਰ ਕੇ ਦਿਖਾਓ, ਜਿਹੜੇ ਲੋਕ ਨੇ ਦਿਖਾ ਰਹੇ ਆ, ਇਹ ਲੋਕ ਸਾਰੇ ਇਸ ਵਕਤ ਬੇਬਸ ਲੋਕ ਨੇ ਜਿਨ੍ਹਾਂ ਨੇ 10 10 15 15 8 8 5 5 6 6 ਲੱਖ ਰੁਪਇਆ ਦਿੱਤਾ ਵਾ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਨੂੰ, ਜਿਹੜਾ ਕਿ ਹਾਂਜੀ
ਜ਼ਮੀਨਾਂ ਵੇਚ ਵੇਚ ਆਏ ਨੇ, ਜ਼ਮੀਨਾਂ ਵੇਚ ਕੇ ਲੋਨ ਤੇ ਪੈਸੇ ਲੈ ਕੇ 5-5% ਤੇ ਤਾਂ ਆਏ ਨੇ ਇਹ ਲੋਕ। ਤਾਂ ਪੈਸੇ ਇਕੱਠੇ ਕੀਤੇ ਸੀਗੇ ਵੀ ਉੱਥੇ ਜਾ ਕੇ ਲੈ ਜਾਣਗੇ। ਗੱਡੀਆਂ ਵੇਚ ਵੇਚ ਕੇ ਆਪਣੀਆਂ, ਤੇ ਜੋ ਘਰ 'ਚ ਗਹਿਣਾ ਗੱਟਾ ਸੀ ਸਾਰਾ ਵੇਚ ਕੇ ਫੇਰ ਆਏ ਨੇ ਇਹ ਲੋਕ। ਇਹ ਫੇਰ ਇਹਨਾਂ ਨੂੰ ਸੀਗਾ ਵੀ ਵੀਜ਼ਾ ਲੱਗ ਜੂਗਾ, ਉੱਥੋਂ ਕਮਾ ਕੇ ਭੇਜ ਦਾਂਗੇ। ਗਹਿਣਾ ਗੱਟਾ ਵੇਚ, ਸਾਰਾ ਕੁਛ ਵੇਚ ਆਪਦੇ ਘਰ ਦਾ, ਕਿ ਦਵਾਨੀ ਨਹੀਂ ਛੱਡੀ ਘਰੇ ਅਸੀਂ, 1 ਰੁਪਈਆ ਨਹੀਂ ਛੱਡਿਆ। ਇਸ ਟਾਈਮ ਘਰੇ ਰੁਪਈਆ ਨਹੀਂ ਹੈ, ਕੱਲੀ ਕੱਲੀ ਚੀਜ਼ ਵੇਚ ਕੇ ਅਸੀਂ ਲਾਇਆ ਹੈਗਾ।
ਦੇਖ ਲਓ, ਲੋਕਾਂ ਨੇ ਆਪਣਾ ਘਰ-ਬਾਰ ਜ਼ਮੀਨਾਂ ਵੇਚ ਕੇ ਜਿਹੜਾ ਕਿ ਉਸ ਇਨਸਾਨ ਨੂੰ ਪੈਸੇ ਦਿੱਤੇ ਸੀਗੇ। ਠੀਕ ਹੈ ਜੀ। ਆ ਮਾਤਾ ਜੀ ਰੋ ਰਹੇ ਨੇ, ਇਹਦੇ ਰੋਂਦੇ ਤਸਵੀਰ ਦੇਖੋ ਤੁਸੀਂ, ਮਾਤਾ ਜੀ ਰੋ ਰਹੇ ਨੇ, ਕਿੰਨਾ ਦੁੱਖ ਲੱਗਦਾ ਹੋਊਗਾ ਜਿਹਨੇ ਆਪਣੀ ਜ਼ਮੀਨ ਵੇਚ ਕੇ ਇਹ ਪੈਸੇ ਕੱਢੇ ਆ, ਪੈਸੇ ਦਿੱਤੇ ਨੇ, ਉਹਨਾਂ ਨੂੰ ਕਿੰਨਾ ਦੁੱਖ ਲੱਗ। ਕੀ ਕਹਿ ਰਹੇ ਮਾਤਾ ਜੀ?
ਇੰਨਾ ਭਰੋਸਾ ਦਵਾਉਂਦਾ ਰਿਹਾ ਵੀ ਆਂਟੀ ਜੀ ਫਰਾਡ ਨਹੀਂ ਹੈਗਾ ਬਸ, ਤੇ ਤੁਹਾਡੇ ਮੁੰਡੇ ਨੂੰ ਮੈਂ ਨਾਲ ਲੈ ਕੇ ਜਾਊਂਗਾ ਦਿੱਲੀ ਨੂੰ, ਤੁਸੀਂ ਫਿਕਰ ਨਾ ਕਰੋ।
ਮੈਨੂੰ ਏਦਾਂ ਹੀ ਕਹਿੰਦੇ ਸੀ ਨਾਲ ਲੈ ਕੇ ਜਾਊਂਗਾ ਨਾ।
ਅੱਜ 4 ਵਜੇ ਕਹਿੰਦਾ ਸੀਗਾ ਦਫ਼ਤਰ ਆ ਜਿਓ, ਮੈਂ ਉਹਨੂੰ ਨਾਲ ਲੈ ਕੇ ਜਾਊਂਗਾ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਹੋਟਲ 'ਚ ਇਕੱਠੇ ਰਹਾਂਗੇ। ਸਵੇਰ ਨੂੰ 4 ਵਜੇ ਉਹ ਕਰੋਨਾ ਟੈਸਟ ਕਰਾ ਕੇ 12 ਵਜੇ ਦੀ ਫਲਾਈਟ ਆ।
ਤੇ ਸਵੇਰੇ ਅੱਜ 7 ਵਜੇ ਮੈਸੇਜ ਕਰਤਾ
ਸਾਰੀਆਂ ਤਿਆਰੀਆਂ ਕੀਤੀਆਂ ਆ ਅਸੀਂ।
ਅੱਜ ਤੁਹਾਨੂੰ ਸਵੇਰੇ 7 ਵਜੇ ਮੈਸੇਜ ਕਰ ਦਿੱਤਾ।
ਹਾਂਜੀ, ਅੱਜ ਮੈਸੇਜ ਮੁੰਡੇ ਦੇ ਫੋਨ ਤੇ ਆ ਗਿਆ।
ਵੀ ਸਾਰਾ ਕੁਝ ਫਰਾਡ ਆ।
ਅੱਛਾ, ਜਿਹੜਾ ਤੁਸੀਂ ਫਾਊਂਟਨ ਚੌਂਕ, ਫੁਹਾਰਾ ਚੌਂਕ ਕਹਿੰਦੇ ਸੀ, ਇੱਕ ਵਾਰ ਦੁਬਾਰਾ ਨਾਮ ਦੱਸੋ ਕੀ ਸੀਗਾ ਇਮੀਗ੍ਰੇਸ਼ਨ ਦਾ ਨਾਮ?
Paramount
ਮੈਨੂੰ ਇਹਨਾਂ ਨੂੰ ਪਤਾ ਮੈਨੂੰ।
ਪੈਰਾਮਾਊਂਟ, ਪੈਰਾਮਾਊਂਟ, ਪੈਰਾਮਾਊਂਟ।
Paramount immigration service ਆ, ਪੈਰਾਮਾਊਂਟ Immigration service ਆ, ਉਹਦਾ ਨਾਮ ਸੈਕਿੰਡ ਫਲੋਰ 'ਤੇ ਆ, ਫੁਆਰਾ ਚੌਂਕ ਦੇ ਸਾਹਮਣੇ।
Charanjit Singh.
ਬਿਲਡਿੰਗ ਕਿਹੜੀ ਹੈ?
ਮਾਲ ਕਿਹੜੀ ਆ? ਮਾਲ ਰੋਡ ਬਿਲਡਿੰਗ ਆ,
ਫੁਹਾਰਾ ਚੌਂਕ ਮੇਨ ਬਿਲਡਿੰਗ ਹੀ ਵੱਜਦੀ ਆ ਉਹ।
ਸਾਹਮਣੇ ਸਾਹਮਣੇ ਬਿਲਡਿੰਗ।
ਫੁਆਰਾ ਚੌਂਕ ਮੇਨ ਬਿਲਡਿੰਗ।
ਠੀਕ, ਤੇ ਪੈਰਾਮਾਊਂਟ ਸੈਕੰਡ ਫਲੋਰ।
ਕੀ ਨਾਮ ਕੀ ਸੀਗਾ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ?
Charanjit Singh.
Charanjit Singh, ਉਹਨਾਂ ਦਾ ਨਾਮ ਚਰਨਜੀਤ ਸਿੰਘ।
ਹਾਂਜੀ, ਚਰਨਜੀਤ ਸਿੰਘ ਜੀ। ਉਹਨਾਂ ਦਾ ਆਧਾਰ ਕਾਰਡ ਲੈ ਕੇ ਵੀ ਹੈਬੋਵਾਲ ਤੱਕ ਲੱਭ ਕੇ ਆਏ ਆ, ਆਧਾਰ ਕਾਰਡ ਵੀ ਨਕਲੀ ਸੀ।
ਹਾਂ, ਅੱਛਾ, ਤੇ ਇਸ ਵਕਤ ਉਹ ਉੱਥੇ ਲੋਕ ਲੱਗਾ ਹੋਇਆ ਵਾ, ਤੇ ਤੁਹਾਨੂੰ ਕਿਹਨੇ ਦੱਸਿਆ ਵਾ ਵੀ ਉੱਥੋਂ ਦੀ ਸਮਾਨ ਚੱਕਿਆ ਗਿਆ ਵਾ, ਸਮਾਨ ਚੱਕ ਕੇ ਲੈ ਗਏ ਨੇ?
ਹਾਂਜੀ, ਲੋਕ ਲੱਗਿਆ ਉੱਥੇ। ਸਿਕਿਉਰਿਟੀ ਗਾਰਡ ਨੇ ਦੱਸਿਆ, ਕਹਿੰਦੇ 12 ਵਜੇ ਉਹ ਆਏ ਨੇ ਤੇ 12 ਵਜੇ ਆ ਕੇ ਆਪਣਾ ਮੇਨ ਮੇਨ ਸਮਾਨ ਲੈ ਗਏ।
ਅੱਛਾ, 12 ਵਜੇ ਰਾਤੀ ਆਏ ਨੇ, ਆਪਣਾ ਰਾਤ ਨੂੰ ਆ ਕੇ ਮੇਨ ਮੇਨ ਸਮਾਨ ਲੈ ਗਏ, ਕਿਉਂਕਿ 4-5 ਕਰੋੜ ਦਾ ਘਪਲਾ ਹੋਇਆ ਵਾ ਤੁਹਾਡੇ ਮੁਤਾਬਿਕ।
ਹਾਂ, ਲੈ ਗਏ। ਹਾਂਜੀ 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 ਹਾਂਜੀ
ਤੁਹਾਡਾ ਇਹ ਕਹਿਣਾ 4-5 ਕਰੋੜ ਦਾ ਘਪਲਾ ਹੋਇਆ ਵਾ।
ਤੁਹਾਡੇ ਸਾਹਮਣੇ ਹੀ ਆ, ਅੱਧੇ ਤਾਂ ਮੂਹਰੇ ਨਹੀਂ ਆ ਰਹੇ, ਆ ਨਹੀਂ ਰਹੇ।
ਹਾਂ, ਅੱਧੇ ਮੋਹਰ ਹੀ ਨਹੀਂ ਆ ਰਹੇ। ਫਿਲਹਾਲ ਤੁਹਾਨੂੰ ਦੁਬਾਰਾ ਤਸਵੀਰਾਂ ਵਿਖਾ ਰਹੇ ਹਾਂ, ਇੱਧਰ ਆਓ ਜਰਾ, ਦੂਰੋਂ ਦੀ ਕੈਮਰਾ ਮਾਰ ਕੇ ਦਿਖਾਓ ਜਰਾ। ਆਹ ਦੇਖੋ, ਆਹ ਲੋਕ ਨੇ ਜਿਨ੍ਹਾਂ ਨਾਲ ਘਪਲਾ ਹੋਇਆ, ਕੋਈ ਕਿਸੇ ਨੇ 8 ਲੱਖ ਖਰਚਾ, ਕਿਸੇ ਨੇ 10 ਲੱਖ ਖਰਚਾ, ਕਿਸੇ ਨੇ ਘਰ ਵੇਚ ਕੇ, ਕਿਸੇ ਨੇ ਜ਼ਮੀਨ ਵੇਚ ਕੇ ਉਸ ਇਨਸਾਨ ਨੂੰ ਪੈਸੇ ਦਿੱਤੇ ਜਿਹਦਾ ਨਾਮ ਚਰਨਜੀਤ ਕਿਹਾ ਜਾ ਰਿਹਾ ਵਾ। ਇਮੀਗ੍ਰੇਸ਼ਨ ਜਿਹੜਾ ਕਿ ਫਾਊਂਟਨ ਚੌਂਕ ਜਿਹਦੀ ਇਮੀਗ੍ਰੇਸ਼ਨ ਦੀ ਸ਼ਾਪ ਸੀਗੀ, ਉਹਨੇ ਧੋਖਾ ਕੀਤਾ ਵਾ।
ਮੈਂ 2 ਲੱਖ ਦੇ ਯੂਰੋ ਲਿੱਤੇ, 2 ਲੱਖ ਦੇ ਯੂਰੋ ਲੈਣੇ ਸੀ ਉਹਦੇ ਕੋਲ।
ਹਾਂ
2 ਲੱਖ ਦੇ ਯੂਰੋ ਲੈਣੇ ਸੀਗੇ, ਉਹ ਵੀ ਰੱਖ ਲਏ ਉਹਨੇ 2 ਲੱਖ।
ਯੂਰੋ ਲਈ ਵੀ ਦਿੱਤੇ,
ਨਹੀਂ, ਕਰੰਸੀ ਲਈ
ਹਾਂ,
ਮੈਂ ਵੀ 2 ਲੱਖ ਦਿੱਤਾ ਯੂਰੋ ਲਈ,
ਪੈਸੇ ਦਿੱਤੇ,
ਕਰੰਸੀ ਵਾਸਤੇ।
ਉਹ ਵੀ ਲੈ ਗਏ।
ਅੱਛਾ ਜੀ, ਤੁਹਾਡਾ ਕੀ ਸੀਗਾ ਜੀ?
ਇਹ
ਕਰੰਸੀ ਲਈ ਪੈਸੇ ਦਿੱਤੇ ਸੀਗੇ ਅਸੀਂ।
ਹਾਂ
ਸਾਨੂੰ ਕਹਿੰਦਾ ਵੀ ਅਸੀਂ ਤੁਹਾਨੂੰ ਉਹ ਘੱਟ ਰੇਟ 'ਚ ਦੇ ਦਾਂਗੇ ਜਿੰਨੀ ਵੀ ਹੋ ਸਕੇ।
ਦੇ ਦਾਂਗੇ ਘੱਟ ਰੇਟ ਤੇ,
ਹਾਂ,
ਉਹ ਪੈਸੇ ਲੈ ਕੇ ਉਹ ਵੀ ਨਹੀਂ ਸਾਨੂੰ ਕੁਛ ਨਹੀਂ ਦਿੱਤਾ ਹੈਗਾ।
ਉਹ ਵੀ ਲੈ ਕੇ ਭੱਜ ਗਿਆ।
ਅੱਛਾ,
ਹਾਂਜੀ,
ਹਾਂਜੀ,
ਤੁਸੀਂ ਕਿਹਨੂੰ ਪੈਸੇ ਦਿੱਤੇ ਸੀਗੇ? ਕੀ ਨਾਮ ਸੀ ਉਹਦਾ?
ਚਰਨਜੀਤ ਸਿੰਘ ਨੂੰ ਦਿੱਤੇ ਸੀਗੇ, ਏਜੰਟ ਸੀਗਾ
ਚਰਨਜੀਤ ਨੂੰ, ਇਹ ਭਾਈ ਆ ਮੇਰਾ,
ਤੁਸੀਂ ਇੱਕ ਨਾਮ ਹੋਰ ਵੀ ਲੈ ਰਹੇ ਸੀਗੇ ਕੋਈ,
ਉਹਦਾ ਸਾਥੀ ਇੱਕ ਗੋਲਡੀ।
ਉਹਦਾ ਸਾਥੀ ਆ ਗੋਲਡੀ,
ਹਾਂਜੀ, ਉਹ ਉਹਨਾਂ
ਉਹ ਕੀ ਕਰਦਾ ਵਾ? ਉਹ ਕੀ ਕਰਦਾ ਸੀ?
ਉਹ ਨਾਲ ਹੀ ਰਹਿੰਦਾ ਉਹਦੇ, ਉਹ ਪੈਸਿਆਂ ਦਾ ਕੰਮ ਕਰਦਾ ਜਿੱਦਾਂ ਫੜ ਕੇ।
ਦੇ ਨਾਲ ਹੀ ਆ, ਇਹ ਦੋਨੇ ਪਾਰਟਨਰਸ਼ਿਪ ਹੋਊ ਇਹਨਾਂ ਦੀ, ਦੋਨੇ ਨੇ, ਇਹ ਦੋਨੇ ਪਾਰਟਨਰਸ਼ਿਪ ਆ ਦੋਨੇ ਬੰਦਿਆਂ ਦੀ।
ਪਾਰਟਨਰਸ਼ਿਪ।
ਹਾਂਜੀ,
ਅੱਛਾ, ਮੈਂ ਤੁਹਾਡੇ ਮੂੰਹ ਤੋਂ ਨਾਮ ਸੁਣਨਾ ਚਾਹੁੰਦਾ ਇਮੀਗ੍ਰੇਸ਼ਨ ਦਾ।
ਪੈਰਾਮਾਉਂਟ ਇਮੀਗ੍ਰੇਸ਼ਨ ਸਰਵਿਸ ਆ ਤੇ ਉਹਦਾ ਓਨਰ ਸੀਗਾ ਚਰਨਜੀਤ ਸਿੰਘ ਤੇ ਉਹਦਾ ਨਾਲ ਸਾਥੀ ਸੀਗਾ ਗੋਲਡੀ।
ਤੁਸੀਂ ਵੇਖਿਆ ਤੁਹਾਡੇ ਅੱਗੇ ਜਿਹੜੇ ਸੀਪੀ ਆਫਿਸ ਕੰਪਲੇਂਟ ਕਰਨ ਆਏ ਸੀਗੇ, ਸੀਪੀ ਸਾਹਿਬ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਵਾ ਕਿ ਤੁਹਾਨੂੰ ਪੂਰਾ ਭਰੋਸਾ ਦਿੱਤਾ ਗਿਆ ਵਾ ਕਿ ਤੁਹਾਡੇ ਨਾਲ ਜਿਹੜੀ ਨਾ ਇਨਸਾਫੀ ਹੋਈ ਹੈ ਤੁਹਾਨੂੰ ਪੂਰਾ ਇਨਸਾਫ ਮਿਲੇਗਾ। ਸੀਪੀ ਸਾਹਿਬ ਵੱਲੋਂ ਪੂਰਾ ਭਰੋਸਾ ਦਿੱਤਾ ਗਿਆ ਵੀ ਕਿ ਤੁਹਾਨੂੰ ਪੂਰਾ ਇਨਸਾਫ ਮਿਲੇਗਾ, ਪੂਰੀ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਜਿਹੜਾ ਕਿ ਪੈਰਾਮਾਉਂਟ ਜਿਹੜਾ ਇਮੀਗ੍ਰੇਸ਼ਨ ਦਾ ਦਫ਼ਤਰ ਜਿਹੜਾ ਫਾਊਂਟਨ ਚੌਂਕ ਦੀ ਫੁਹਾਰਾ ਚੌਂਕ ਸੀਗਾ, ਉੱਥੋਂ ਦੀ ਉਹ ਛੱਡ ਕੇ ਚਲੇ ਗਏ ਨੇ। ਤੁਹਾਨੂੰ ਉੱਥੋਂ ਦੀ ਤਸਵੀਰਾਂ ਵੀ ਵਿਖਾਵਾਂਗੇ ਜਾ ਕੇ ਬਈ ਬਿਲਕੁਲ ਉਹ ਖਾਲੀ ਕਰ ਚੁੱਕੇ ਨੇ ਸ਼ਾਪ, ਕਿਉਂਕਿ 4 ਤੋਂ 5 ਕਰੋੜ ਦਾ ਘਪਲਾ ਕਰ ਚੁੱਕੇ ਨੇ। 4 ਤੋਂ 5 ਕਰੋੜ, 30 ਔਰ 35 ਬੰਦੇ ਸੀਗੇ, ਜਿਹਨੇ ਕਿਸੇ ਕੋ 5 ਲੱਖ, ਕਿਸੇ ਕੋ 8 ਲੱਖ, ਕਿਸੇ ਕੋ 10 ਲੱਖ, ਕਿਸੇ ਕੋ 11 ਲੱਖ, ਕਿਸੇ ਕੋ 12 ਲੱਖ, ਜਿਹੜੀ ਜਿਹੜੀ ਕੰਟਰੀ ਉਸ ਹਿਸਾਬ ਨਾਲ ਪੈਸੇ ਲਿੱਤੇ ਗਏ ਨੇ ਇਹਨਾਂ ਲੋਕਾਂ ਦੇ ਕੋਲੋਂ। ਕਿਸੇ ਨੇ ਜ਼ਮੀਨ ਵੇਚ ਕੇ, ਕਿਸੇ ਨੇ ਘਰ ਵੇਚ ਕੇ ਪੈਸੇ ਦਿੱਤੇ ਨੇ, ਬੜੇ ਔਖੇ ਹੋ ਕੇ ਪੈਸੇ ਦਿੱਤੇ ਨੇ। ਪਰ ਉਸ ਇਨਸਾਨ ਨੇ ਜਿਹਦਾ ਨਾਮ ਚਰਨਜੀਤ ਦੱਸਿਆ ਜਾ ਰਿਹਾ ਵਾ ਕਿ ਉਹ ਬਿਲਕੁਲ ਹੀ ਧੋਖਾ ਕਰਕੇ ਉੱਥੋਂ ਆਪਣਾ ਆਫਿਸ ਬੰਦ ਕਰਕੇ ਜਾ ਚੁੱਕਾ ਵਾ। ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ, ਜਿਹੜੇ ਜਿਹੜੇ ਲੋਕਾਂ ਨਾਲ ਫਰਾਡ ਹੋਇਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਉੱਥੇ ਬਿਲਕੁਲ ਇਸ ਟਾਈਮ ਕੁਝ ਨਹੀਂ ਹੈਗਾ, ਨਾ ਉੱਥੇ ਉਹਨਾਂ ਦਾ ਬੋਰਡ ਵਾ, ਨਾ ਉੱਥੇ ਆਫਿਸ ਹੈ, ਜਿਹੜਾ ਕਿ ਲੋਕ ਲੱਗਾ ਹੋਇਆ, ਕੁਝ ਵੀ ਤੁਹਾਨੂੰ ਉੱਥੇ ਨਜ਼ਰ ਨਹੀਂ ਆਵੇਗਾ। ਜਾਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਦਾ ਬੋਰਡ ਤੱਕ ਨਹੀਂ ਲੱਗਾ ਹੈ ਉੱਥੇ। ਇਹ ਜਿਹੜੀ ਕਿ ਇਹਨਾਂ ਨੇ ਸੀਪੀ ਸਾਹਿਬ ਦੇ ਕੰਪਲੇਂਟ ਕਰਾਈ ਹੈ, ਤੁਹਾਨੂੰ ਉਹਦੀ ਤਸਵੀਰਾਂ ਵਿਖਾ ਰਹੇ ਹਾਂ, ਦਿਖਾਓ ਜਰਾ ਤਸਵੀਰਾਂ। ਆ ਜਿਹੜੀ ਤੁਹਾਨੂੰ ਕੰਪਲੇਂਟ ਤੁਹਾਨੂੰ ਦਿਖਾ ਰਹੇ ਹਾਂ, ਇਹ ਸੀਪੀ ਸਾਹਿਬ ਨੂੰ ਇਹਨਾਂ ਨੇ ਦਿੱਤੀ ਹੈ ਤੇ ਸੀਪੀ ਸਾਹਿਬ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਵਾ ਵੀ ਜਿਹੜਾ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਵੀ ਤੁਹਾਡੇ ਨਾਲ ਜਿਹੜੀ ਨਾਇਨਸਾਫੀ ਹੋਈ ਹੈ, ਜਿਹੜਾ ਤੁਹਾਡੇ ਨਾਲ ਫਰੋਡ ਹੋਇਆ ਵਾ, ਤੁਹਾਨੂੰ ਇਨਸਾਫ ਮਿਲੇਗਾ, ਤੁਹਾਨੂੰ ਇਨਸਾਫ ਮਿਲੇਗਾ। ਜਿਹੜੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਹਾਨੂੰ ਅਸੀਂ ਵੀਡੀਓ ਵੀ ਵਿਖਾਈ ਹੈ ਪੈਸੇ ਲੈਂਦੇ ਦੀ, ਕਿਸ ਤਰ੍ਹਾਂ ਉਸ ਬੰਦੇ ਨੇ ਪੈਸੇ ਲਿੱਤੇ ਹੈ, ਕਿਸ ਤਰ੍ਹਾਂ ਉਸ ਇਨਸਾਨ ਨੇ ਪੈਸੇ ਲੈ ਕੇ ਇਹਨਾਂ ਨਾਲ ਫਰੋਡ ਕੀਤਾ ਵਾ। ਸੀਪੀ ਸਾਹਿਬ ਇਹ ਕੋਲ ਇਹ ਲੋਕ ਜਿਹੜੇ ਨੇ ਇਸ ਵਕਤ ਅਵੇਲੇਬਲ 10-11 ਲੋਕ ਨੇ ਜਿਹੜੇ ਕੰਪਲੇਂਟ ਕਰਾਉਣ ਆਏ। ਸੀਪੀ ਸਾਹਿਬ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਵਾ ਵੀ ਪੂਰੀ ਤਰ੍ਹਾਂ ਦਾ ਇਨਸਾਫ ਮਿਲੇਗਾ, ਹਰ ਤਰੀਕੇ ਨਾਲ ਤੁਹਾਨੂੰ ਇਨਸਾਫ ਮਿਲੇਗਾ ਜਿਸ ਤਰ੍ਹਾਂ ਦਾ ਨਾਲ ਫਰਾਡ ਹੋਇਆ ਵਾ।
ਬਾਕੀ ਸਰ ਹੋਰ।
ਇਸ ਤਰ੍ਹਾਂ ਦੀ ਤੁਹਾਨੂੰ ਅਪਡੇਟ ਹੋਰ ਵੀ ਦਿੰਦੇ ਰਵਾਂਗੇ, ਵੇਖਦੇ ਰਹੋ SMZ news channel. Cameraman Balwinder Bap ਦੇ ਨਾਲ ਰਮਨ ਔਲਖ।